ਦਰਬਾਰ ਬਾਬਾ ਬਾਲਕ ਨਾਥ ਤੇ ਬ੍ਰਹਮਲੀਨ ਸੰਤ ਬਾਬਾ ਅਮਰਜੀਤ ਗਿਰੀ, ਪਿੰਡ ਚੱਕ ਝੰਡੂ, ਨੇੜੇ ਭੋਗਪੁਰ ਵਿਖੇ। ਦਰਬਾਰ ਦੇ ਮੁੱਖ ਗੱਦੀ ਨਸ਼ੀਨ ਬਾਬਾ ਲਖਵੀਰ ਗਿਰੀ ਨੇ ਖਾਸ ਤੌਰ ਤੇ News Today ਤੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ 24 ਤੇ 25 ਜੂਨ ਨੂੰ ਬੜੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ ਹੈ। ਇਹ ਦੋ ਦਿਨਾਂ ਵਿਸ਼ਾਲ ਜੋੜ ਮੇਲੇ ਵਿੱਚ ਵੱਖੋ ਵੱਖ ਕਵਾਲ ਤੇ ਗਾਇਕ ਕਲਾਕਾਰ ਆਪੋ ਆਪਣੀ ਹਾਜ਼ਰੀ ਲਗਵਾਉਣਗੇ। ਇਸ ਮੌਕੇ ਬਾਬਾ ਬਾਲਕ ਨਾਥ ਜੀ ਦੀ ਆਰਤੀ ਤੇ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ। ਇਸ ਮੌਕੇ ਦੂਰੋਂ ਨੇੜਿਓਂ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਹਨ। ਲੰਗਰ 2 ਦਿਨ ਅਟੁੱਟ ਵਰਤੇਗਾ। ਦਸੂਹਾ ਤੋਂ ਜਸਵੀਰ ਕੁੱਲੀਆਂ ਵਾਲਾ, ਚੀਫ ਐਡੀਟਰ News Today. ਸਾਡਾ News Today YouTube channel subscribe ਜ਼ਰੂਰ ਕਰੋ ਜੀ। ਸਾਡਾ News Today YouTube channel subscribe ਜ਼ਰੂਰ ਕਰੋ ਜੀ।
ਮੋਰਾ ਵੇ ਮੋਰਾ, ਮੋਰਾ ਵੇ ਮੋਰਾ। ਮੋਰਾ ਵੇ ਮੋਰਾ, ਮੋਰਾ ਵੇ ਮੋਰਾ। ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ। ਮਿਲਿਆ ਤੇ ਹੋਣਾ ਕਈ ਵਾਰ ਤੂੰ, ਮੈਨੂੰ ਵੀ ਲੈ ਚੱਲ ਨਾਲ ਤੂੰ। ਹਾਂ। ਲੈ ਜਾ ਨਾਲ ਤੂੰ, ਮਿਲਾ ਦੇ ਯਾਰ ਨੂੰ। ਹਾਂ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ।